ਪੰਜਾਬੀ ਮਾਂ ਬੋਲੀ ਨੇ ਆਪਣਾ ਇੱਕ ਮਹਾਨ ਸਪੂਤ ਜਿਹੜਾ ਉਹ ਗਵਾ ਲਿਆ। ਪਾਤਰ ਸਾਹਿਬ ਇੱਕ ਐਸੀ ਸ਼ਖਸੀਅਤ ਸੀਗੇ ਜਿਨ੍ਹਾਂ ਨੇ ਜਿੰਨਾ ਚਿਰ ਵੀ ਜੀਵਿਆ, ਓਨਾ ਚਿਰ ਪੰਜਾਬੀ ਮਾਂ ਬੋਲੀ ਲਈ, ਪੰਜਾਬੀ ਸਾਹਿਤ ਲਈ, ਪੰਜਾਬੀ ਕਲਚਰ ਲਈ ਬਹੁਤ ਵੱਡਾ ਕੰਮ ਕੀਤਾ। ਸੋ ਐਂ ਲੱਗਦਾ ਕਿ ਜ਼ਿੰਦਗੀ ਦੇ ਵਿੱਚ ਤੁਹਾਨੂੰ ਮਿਲਦੇ ਜੁਲਦੇ ਰਹਿਣਾ ਚਾਹੀਦਾ ਲੋਕਾਂ ਦੇ ਨਾਲ। ਜਿਹੜਾ ਕੋਈ ਬੰਦਾ ਕਹੇ ਬਿਨਾਂ ਕੰਮ ਤੋਂ ਵੀ ਮਿਲ ਲੈਣਾ ਚਾਹੀਦਾ। ਇਹ ਦਿਲ 'ਚ ਹਮੇਸ਼ਾ ਹੀ ਅਫਸੋਸ ਰਹੂਗਾ ਵੀ ਜੀ ਉਸ ਦਿਨ ਉਹਨਾਂ ਕੋਲ ਦਸ ਮਿੰਟ ਬਹਿ ਕੇ ਜਾਂਦੇ, ਉਹ ਸ਼ਾਇਦ ਮੇਰੀ ਆਖਰੀ ਮੁਲਾਕਾਤ ਹੁੰਦੀ। ਕਿਹੋ ਜਿਹਾ ਸਿਨੇਮਾ ਬਣਨਾ ਚਾਹੀਦਾ, ਕਿਹੋ ਜਿਹੇ ਗੀਤ ਆਉਣੇ ਚਾਹੀਦੇ ਨੇ। ਇੱਕ ਵਾਰ ਅਸੀਂ ਇੱਛਾ ਜ਼ਾਹਰ ਕੀਤੀ, ਮੈਂ ਤੇ ਬਲਵਿੰਦਰ ਲੱਖੇ ਵਾਲੇ ਉਹਦੇ ਘਰੇ ਬੈਠੇ ਸੀਗੇ। ਮੈਂ ਕਿਹਾ ਜੀ ਅਸੀਂ ਪੰਜਾਬੀ ਸਿਨੇਮੇ ਦਾ ਇੱਕ ਨੈਸ਼ਨਲ ਐਂਥਮ ਬਣਾਉਣਾ ਚਾਹੁੰਦੇ ਹਾਂ, ਵੀ ਉਹ ਪੰਜਾਬੀ ਸਿਨੇਮੇ ਦਾ ਐਂਥਮ ਹੋਵੇ, ਤੁਸੀਂ ਲਿਖ ਕੇ ਦਿਓ। ਉਹ ਕਹਿੰਦੇ ਮੈਂ ਕੋਸ਼ਿਸ਼ ਕਰਦਾ। ਤੀਜੇ ਦਿਨ ਉਹਨੇ WhatsApp ਤੇ ਮੈਨੂੰ ਲਿਖ ਕੇ ਭੇਜਤਾ ਕਿ ਮੈਂ ਐਂ ਸੋਚਦਾ ਪੰਜਾਬੀ ਸਿਨੇਮੇ ਦਾ ਐਂਥਮ ਇਹ ਚਾਹੀਦਾ।
ਸਾਹਿਤ ਤੇ ਪੰਜਾਬੀ ਮੀਡੀਆ ਜਗਤ ਦੇ ਨਾਲ ਜੁੜੇ ਹੋਏ ਮਲਕੀਤ ਰੌਣੀ ਜੀ ਇੱਥੇ ਪਹੁੰਚੇ ਨੇ। ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਤੁਸੀਂ ਦੇਖਿਆ ਹੋਊਗਾ, ਪਾਤਰ ਸਾਹਿਬ ਨੂੰ ਜਿਹੜਾ ਸ਼ਰਧਾਂਜਲੀ ਦੇਣ ਦੇ ਲਈ ਪਹੁੰਚੇ ਨੇ। ਰੌਣੀ ਜੀ, ਤੁਹਾਡਾ ਜਿਹੜਾ ਰਿਸ਼ਤਾ ਸੀ ਪਾਤਰ ਸਾਹਿਬ ਦੇ ਨਾਲ ਉਹ ਕਿਸ ਤਰ੍ਹਾਂ ਦਾ ਸੀ ਤੇ ਤੁਹਾਡੀਆਂ ਕੀ ਯਾਦਾਂ ਜੁੜੀਆਂ ਨੇ?
ਮੈਨੂੰ ਲੱਗਦਾ ਹਰ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਬੰਦੇ ਦਾ ਉਹਦੇ ਨਾਲ ਬਹੁਤ ਪਿਆਰਾ ਰਿਸ਼ਤਾ ਸੀਗਾ। ਪੰਜਾਬੀ ਮਾਂ ਬੋਲੀ ਨੇ ਆਪਣਾ ਇੱਕ ਮਹਾਨ ਸਪੂਤ ਜਿਹੜਾ ਉਹ ਗਵਾ ਲਿਆ। ਸੋ ਪਾਤਰ ਸਾਹਿਬ ਇੱਕ ਐਸੀ ਸ਼ਖਸੀਅਤ ਸੀਗੇ ਜਿਨ੍ਹਾਂ ਨੇ ਜਿੰਨਾ ਚਿਰ ਵੀ ਜੀਵਿਆ, ਓਨਾ ਚਿਰ ਪੰਜਾਬੀ ਮਾਂ ਬੋਲੀ ਲਈ, ਪੰਜਾਬੀ ਸਾਹਿਤ ਲਈ, ਪੰਜਾਬੀ ਕਲਚਰ ਲਈ ਬਹੁਤ ਵੱਡਾ ਕੰਮ ਕੀਤਾ। ਅੱਜ ਉਹ ਸਾਡੇ 'ਚ ਸਰੀਰਕ ਤੌਰ ਤੇ ਨਹੀਂ, ਘਾਟਾ ਤਾਂ ਹਮੇਸ਼ਾ ਹੈ ਹੀ, ਫੈਮਿਲੀ ਨੂੰ ਵੀ, ਸਾਡੇ ਪੰਜਾਬੀ ਮਾਂ ਬੋਲੀ ਦੇ ਪਰਿਵਾਰ ਨੂੰ, ਸਾਰੇ ਨੂੰ ਬਹੁਤ ਵੱਡਾ ਘਾਟਾ ਹੈ। ਪਰ ਮੈਨੂੰ ਲੱਗਦਾ ਜਿੰਨਾ ਕੁਝ ਪਾਤਰ ਸਾਹਿਬ ਲਿਖ ਕੇ ਗਏ, ਇੰਨਾ ਕੁਛ ਹੀ ਹਜੇ ਉਹਨਾਂ ਨੇ ਹੋਰ ਲਿਖਣਾ ਬਾਕੀ ਸੀਗਾ। ਸੋ ਹਮੇਸ਼ਾ ਜਿੰਨਾ ਚਿਰ ਦੁਨੀਆ ਰਹੂਗੀ, ਓਨਾ ਚਿਰ ਪਾਤਰ ਸਾਹਿਬ ਦੀਆਂ ਲਿਖਤਾਂ ਦੇ ਰਾਹੀਂ ਉਹ ਆਪਣੇ ਨੌਜਵਾਨਾਂ ਦੇ ਵਿੱਚ, ਆਪਣੇ ਲੋਕਾਂ ਦੇ ਵਿੱਚ, ਪੰਜਾਬੀ ਮਾਂ ਬੋਲੀ ਦੇ ਧੀਆਂ ਪੁੱਤਾਂ ਦੇ ਦਿਲਾਂ 'ਚ ਧੜਕਦੇ ਰਹਿਣਗੇ।
ਤੁਹਾਡੀ ਆਖਰੀ ਮੁਲਾਕਾਤ ਪਾਤਰ ਸਾਹਿਬ ਹੋਣਾਂ ਨਾਲ ਕਦੋਂ ਹੋਈ, ਜੇ ਤੁਹਾਨੂੰ ਯਾਦ ਹੋਵੇ?
ਉਹਨਾਂ ਦੇ ਜਾਣ ਤੋਂ ਦਸ ਕੁ ਦਿਨ ਪਹਿਲਾਂ ਦੀ ਗੱਲ ਹੈ, ਚੰਡੀਗੜ੍ਹ ਮਿਲੇ ਸੀ। ਪਰ ਉਹਨਾਂ ਦੇ ਜਾਣ ਤੋਂ ਤਿੰਨ ਦਿਨ ਪਹਿਲਾਂ ਮੈਂ ਚੰਡੀਗੜ੍ਹੋਂ ਲੰਘ ਇੱਥੋਂ ਲੰਘ ਰਿਹਾ ਸੀ ਲੁਧਿਆਣੇ ਤੋਂ। ਮੈਂ ਉਹਨਾਂ ਨੂੰ ਫੋਨ ਕੀਤਾ ਕਿ ਮੈਂ ਫਿਰੋਜ਼ਪੁਰ ਜਾ ਰਿਹਾ ਜੀ, ਲੰਘ ਰਿਹਾ। ਉਹਨਾਂ ਨੇ ਕਿਹਾ ਆ ਜਾਓ, ਚਾਹ ਦਾ ਕੱਪ ਪੀਣੇ ਬਹਿ ਕੇ ਦਸ ਮਿੰਟ ਬਹਿ ਕੇ ਜਾਓ। ਮੈਂ ਕਿਹਾ ਜੀ ਮੈਂ ਮੁੜਦਾ ਹੋਇਆ ਆਊਂਗਾ। ਮੈਨੂੰ ਚਾਰ ਦਿਨ ਉੱਥੇ ਕੋਈ ਕੰਮ ਸੀ ਫਿਰੋਜ਼ਪੁਰ, ਪਰ ਤੀਜੇ ਦਿਨ ਖਬਰ ਆ ਗਈ ਕਿ ਉਹ ਨਹੀਂ ਰਹੇ। ਸੋ ਇਹ ਹਮੇਸ਼ਾ ਦਿਲ 'ਚ ਵਿੱਚ ਅਫਸੋਸ ਰਹੂਗਾ ਕਿ ਉਹਨਾਂ ਦੀ ਗੱਲ ਮੰਨ ਕੇ ਉਹਨਾਂ ਨੂੰ ਦਸ ਮਿੰਟ ਬਹਿ ਕੇ ਜਾਂਦੇ। ਸੋ ਐਂ ਲੱਗਦਾ ਕਿ ਜ਼ਿੰਦਗੀ ਦੇ ਵਿੱਚ ਤੁਹਾਨੂੰ ਮਿਲਦੇ ਜੁਲਦੇ ਰਹਿਣਾ ਚਾਹੀਦਾ ਲੋਕਾਂ ਦੇ ਨਾਲ। ਜਿਹੜਾ ਕੋਈ ਬੰਦਾ ਕਹੇ ਬਿਨਾਂ ਕੰਮ ਤੋਂ ਵੀ ਮਿਲ ਲੈਣਾ ਚਾਹੀਦਾ। ਇਹ ਦਿਲ 'ਚ ਹਮੇਸ਼ਾ ਹੀ ਅਫਸੋਸ ਰਹੂਗਾ ਵੀ ਜੀ ਉਸ ਦਿਨ ਉਹਨਾਂ ਕੋਲ ਦਸ ਮਿੰਟ ਬਹਿ ਕੇ ਜਾਂਦੇ, ਉਹ ਸ਼ਾਇਦ ਮੇਰੀ ਆਖਰੀ ਮੁਲਾਕਾਤ ਹੁੰਦੀ।
ਰੌਣੀ ਜੀ, ਅਸੀਂ ਦੇਖਦੇ ਹਾਂ ਤੁਹਾਡੀਆਂ ਜਿਹੜੀਆਂ ਫਿਲਮਾਂ ਬਹੁਤ ਸਾਹਿਤਕ, ਸਾਹਿਤ ਨਾਲ ਵੀ ਤੁਹਾਡੇ ਸ਼ਬਦਾਵਲੀ ਜਿਹੜੀ ਬਹੁਤ ਸਾਹਿਤ ਨਾਲ ਜੁੜੀ ਹੁੰਦੀ ਹੈ, ਤਾਂ ਪਾਤਰ ਸਾਹਿਬ ਤੁਹਾਨੂੰ ਉਹਦੇ 'ਚ ਵੀ ਕੋਈ ਸੇਧ ਦਿੰਦੇ ਰਹਿੰਦੇ ਸੀ ਕਿ ਫਿਲਮਾਂ ਦੇ ਵਿੱਚ ਇਹੋ ਜਿਹੀ ਚੀਜ਼ਾਂ ਆਉਣੀਆਂ ਚਾਹੀਦੀਆਂ ਨੇ, ਇਹ ਚੀਜ਼ਾਂ ਦੀ ਕਮੀ ਆ?
ਹਾਂਜੀ, ਬਹੁਤ ਵਾਰ ਪਾਤਰ ਸਾਹਿਬ ਨਾਲ ਗੱਲਬਾਤ ਹੁੰਦੀ ਰਹੀ ਪੰਜਾਬੀ ਸਿਨੇਮੇ ਬਾਰੇ ਕਿ ਕਿਹੋ ਜਿਹਾ ਸਿਨੇਮਾ ਬਣਨਾ ਚਾਹੀਦਾ, ਕਿਹੋ ਜਿਹੇ ਗੀਤ ਆਉਣੇ ਚਾਹੀਦੇ ਨੇ। ਇੱਕ ਵਾਰ ਅਸੀਂ ਇੱਛਾ ਜ਼ਾਹਰ ਕੀਤੀ, ਮੈਂ ਤੇ ਬਲਵਿੰਦਰ ਲੱਖੇ ਵਾਲੇ ਉਹਦੇ ਘਰੇ ਬੈਠੇ ਸੀਗੇ। ਮੈਂ ਕਿਹਾ ਜੀ ਅਸੀਂ ਪੰਜਾਬੀ ਸਿਨੇਮੇ ਦਾ ਇੱਕ ਨੈਸ਼ਨਲ ਐਂਥਮ ਬਣਾਉਣਾ ਚਾਹੁੰਦੇ ਹਾਂ।
ਵੀ ਉਹ ਪੰਜਾਬੀ ਸਿਨੇਮੇ ਦਾ ਐਂਥਮ ਹੋਵੇ, ਤੁਸੀਂ ਲਿਖ ਕੇ ਦਿਓ। ਉਹ ਕਹਿੰਦੇ ਮੈਂ ਕੋਸ਼ਿਸ਼ ਕਰਦਾ। ਤੀਜੇ ਦਿਨ ਉਹਨੇ WhatsApp 'ਤੇ ਮੈਨੂੰ ਲਿਖ ਕੇ ਭੇਜਤਾ ਕਿ ਮੈਂ ਐਂ ਸੋਚਦਾ ਪੰਜਾਬੀ ਸਿਨੇਮੇ ਦਾ ਐਂਥਮ ਇਹ ਚਾਹੀਦਾ। ਹੁਣ ਅਸੀਂ ਕੋਸ਼ਿਸ਼ ਕਰਾਂਗੇ ਜੀ ਵੱਡੇ ਸਿੰਗਰਾਂ ਤੋਂ ਪੰਜ ਦਸ ਤੋਂ ਗਵਾ ਕੇ ਪੰਜਾਬੀ ਸਿਨੇਮੇ ਦਾ ਐਂਥਮ।
ਫਿਰ ਵੀ ਕੋਈ ਲਾਈਨ ਯਾਦ ਹੈ ਤੁਹਾਨੂੰ, ਉਹ ਕਿਸ ਤਰ੍ਹਾਂ ਸੀ ਕੁਛ?
ਨਹੀਂ, ਉਹ ਜਿਹੜੀ ਉਹਦੀ ਲਾਈਨ ਤਾਂ ਉਹ ਮੈਂ ਇਸ ਕਰਕੇ ਨਹੀਂ ਦੱਸਦਾ, ਲਾਈਨਾਂ ਤਾਂ ਮੈਨੂੰ ਯਾਦ ਨੇ, ਪਰ ਮੈਨੂੰ ਲੱਗਦਾ ਕਿ ਉਹ ਜਿਹੜੇ ਚੰਗੇ ਸਾਡੇ ਪੰਜਾਬੀ ਸੰਗੀਤ ਵਾਲੇ ਲੋਕ ਨੇ, ਪੰਜਾਬੀ ਗਾਇਕ ਲੋਕ ਨੇ, ਉਹਨਾਂ ਦੇ ਮੂੰਹੋਂ ਹੀ ਉਹ ਗੱਲਾਂ ਚੰਗੀਆਂ ਨੇ। ਧਰਤੀ ਨੂੰ ਸਤਿਕਾਰ ਦੀਆਂ ਪੰਜਾਬੀ ਫਿਲਮਾਂ, ਐਦਾਂ ਦਾ ਟਾਈਟਲ ਸੀਗਾ ਉਹਦਾ। ਸੋ ਪਰ ਹਮੇਸ਼ਾ ਜ਼ਿੰਦਗੀ ਦੇ ਵਿੱਚ ਲੋਕ ਉਹਨਾਂ ਦੀ ਕੋਟੇਸ਼ਨਾਂ ਯੂਜ਼ ਕਰਦੇ ਨੇ, ਖਾਸ ਕਰਕੇ ਸੀ ਐਮ ਸਾਹਿਬ ਜਾਂ ਹੋਰ ਲੋਕ ਉਹਨਾਂ ਤੋਂ ਸੇਧ ਲੈਂਦੇ ਨੇ ਕਿ ਮੈਂ ਰਾਹਾਂ 'ਤੇ ਨਹੀਂ ਤੁਰਦਾ, ਤੁਰਦਾ ਤਾਂ ਰਾਹ ਬਣ ਜਾਂਦੇ ਨੇ, ਜਾਂ ਦਿਲ ਖੋਲਾ ਹੋਤਾ ਯਾਰੋਂ ਕੇ ਪਾਸ ਨਾ ਖੋਲਣਾ ਪੜਤਾ ਯਾਰੋਂ ਕੇ ਸਾਥ। ਹੋਰ ਕਿੰਨੀਆਂ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਲੋਕ ਆਪਣੀ ਜ਼ਿੰਦਗੀ 'ਚ ਮੋਟੋ ਬਣਾਉਂਦੇ ਨੇ ਕਿ ਸਾਡੀ ਜ਼ਿੰਦਗੀ ਦੇ ਮਕਸਦ ਇਹ ਨੇ। ਉਹ ਲਾਈਫ ਜਿਉਣ ਦਾ ਸਟਾਈਲ ਦੱਸਣ ਵਾਲੇ ਬੰਦੇ ਸੀਗੇ।
ਉਹ ਜ਼ਿਆਦਾਤਰ ਜਿਹੜਾ ਪੰਜਾਬ ਦੀ ਚਿੰਤਾ ਉਹਨਾਂ ਦੀ ਸ਼ਬਦਾਵਲੀ ਦੇ ਵਿੱਚ ਝਲਕਦੀ ਸੀ, ਹੋਰ ਬਹੁਤ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਨੇ। ਤੁਸੀਂ ਸਾਹਿਤ ਨੂੰ, ਕਿਤਾਬਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਕਿਤਾਬਾਂ ਕਿਵੇਂ ਪੜ੍ਹਦੇ ਹੋ? ਤੁਹਾਡੀ ਜ਼ਿੰਦਗੀ, ਤੁਹਾਡੇ ਕੋਲੇ ਸਮਾਂ ਹੁੰਦਾ ਇੰਨਾ?
ਬਿਲਕੁਲ ਜੀ, ਮੈਂ ਇੱਕ ਚੰਗਾ ਪਾਠਕ ਹਾਂ, ਸਾਹਿਤ ਪ੍ਰੇਮੀ ਹਾਂ। ਮੈਂ ਆਪ ਵੀ ਕਿਤਾਬ ਲਿਖੀ ਆਪਣੇ ਪਿੰਡ ਬਾਰੇ। ਸੋ ਇਸ ਕਰਕੇ ਮੈਨੂੰ ਸਾਹਿਤਕਾਰਾਂ ਨੂੰ ਮਿਲਣਾ ਚੰਗਾ ਲੱਗਦਾ, ਸਾਹਿਤਕਾਰਾਂ ਨਾਲ ਗੱਲਾਂ ਬਾਤਾਂ ਕਰਨ ਚੰਗੇ ਲੱਗਦੀਆਂ। ਮੈਂ ਜਿੱਥੇ ਵੀ ਜਾਵਾਂ, ਅਬਰੋਡ ਜਾਵਾਂ ਜਾਂ ਕਿਤੇ ਇੱਥੇ ਜਾਵਾਂ, ਤਾਂ ਹਮੇਸ਼ਾ ਮੇਰੇ ਬੈਗ 'ਚ ਦੋ ਕਿਤਾਬਾਂ ਮੇਰੇ ਨਾਲ ਹੁੰਦੀਆਂ ਜਦੋਂ ਵੀ ਟਾਈਮ ਮਿਲਦਾ, ਕਿਉਂਕਿ ਕਿਤਾਬਾਂ ਐਸੀ ਚੀਜ਼ ਹੈ ਜਿਹੜੇ ਸਾਡੇ ਵਿਦਵਾਨ ਨੇ ਉਹ ਆਪਣੀ ਜ਼ਿੰਦਗੀ ਦੀਆਂ ਜਿਹੜੀਆਂ ਸੱਚਾਈਆਂ ਨੇ, ਕੌੜੀਆਂ ਸੱਚਾਈਆਂ ਨੇ, ਉਹ ਇਹਨਾਂ ਕਿਤਾਬਾਂ ਵਿੱਚ ਦਰਜ ਕਰਕੇ ਆਪ ਇਸ ਦੁਨੀਆ ਤੋਂ ਚਲੇ ਗਏ। ਸੋ ਸਾਡੇ ਕੋਲੇ ਉਹਨਾਂ ਦਾ ਨਜ਼ਰੀਆ ਇਹ ਕਿਤਾਬਾਂ ਰਾਹੀਂ ਮੌਜੂਦ ਹੈ, ਜਿਹੜਾ ਅਸੀਂ ਪੜ੍ਹ ਕੇ ਜਿਹਦੇ ਅਮਲ ਕਰ ਸਕਦੇ ਹਾਂ, ਪੜ੍ਹ ਕੇ ਜਿਹੜਾ ਜਿਹਤੋਂ ਗਿਆਨ ਲੈ ਸਕਦੇ ਹਾਂ।
ਠੀਕ ਹੈ, ਸ਼ੁਕਰੀਆ ਰੌਣੀ ਜੀ ਸਮਾਂ ਦਿੱਤਾ। ਤਾਂ ਇਹ ਸਨ ਮਲਕੀਤ ਸਿੰਘ ਰੌਣੀ, ਪੰਜਾਬੀ ਸਾਹਿਤ ਤੇ ਪੰਜਾਬੀ ਸਿਨੇਮਾ ਦੇ ਨਾਲ ਜੁੜੀ ਹੋਈ ਵੱਡੀ ਸ਼ਖਸੀਅਤ ਨੇ। ਉਹਨਾਂ ਤੋਂ ਅਸੀਂ ਜਾਣਿਆ ਕਿ ਉਹਨਾਂ ਦਾ ਸਫ਼ਰ ਜਿਹੜਾ ਹੈ, ਉਹਨਾਂ ਦੀ ਯਾਦਾਂ ਜਿਹੜੀਆਂ ਨੇ ਉਹ surjit patar ਜੀ ਨਾਲ ਕਿਹੋ ਜਿਹੀਆਂ ਸੀ। ਤਾਂ ਇਸੇ ਤਰ੍ਹਾਂ ਜੁੜੇ ਰਹੋ ਅਨਮਿਊਟ ਦੇ ਨਾਲ, ਹੋਰ ਵੀ ਤੁਹਾਡੀਆਂ ਗੱਲਬਾਤ ਜਿਹੜੀ ਹੈ ਇੱਥੇ ਪਹੁੰਚੇ ਹੋਈ ਸ਼ਖਸੀਅਤਾਂ ਦੇ ਨਾਲ ਕਰਾਉਂਦੇ ਰਹਾਂਗੇ।